ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਇੱਕ ਨਿੱਜੀ ਸਕੂਲ ਦੀ ਬੱਸ ਹੇਠਾਂ ਆਉਣ ਕਰਕੇ ਇੱਕ ਸਕੂਲੀ ਵਿਦਿਆਰਥੀ ਦੀ ਮੌਕੇ ਤੇ ਮੌਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲਵਪ੍ਰੀਤ ਤੇ ਰੋਹਿਤ ਪੜ੍ਹਨ ਲਈ ਜਾ ਰਹੇ ਸਨ ਕਿ ਇਲਾਕੇ ਦੀ ਹੀ ਇੱਕ ਨਿੱਜੀ ਸਕੂਲ ਦੀ ਪ੍ਰਾਈਵੇਟ ਬੱਸ ਨੇ ਇਹਨਾਂ ਦੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਦੋਨੋਂ ਪੈਲੀ ਵਿੱਚ ਡਿੱਗ ਗਏ। ਉਹਨਾਂ ਨੇ ਕਿਹਾ ਕਿ ਬੱਸ ਡਰਾਈਵਰ ਮੌਕੇ ਤੋਂ ਬੱਸ ਭਜਾ ਲਈ ਤੇ ਇਹਨਾਂ ਨੂੰ ਨਹੀਂ ਦੇਖਿਆ। ਇਹਨਾਂ ਦੀ ਪਾਣੀ ਵਿੱਚ ਪਏ ਰਹਿਣ ਕਰਕੇ ਲਵਪ੍ਰੀਤ ਦੀ ਮੌਕੇ ਤੇ ਮੌਤ ਹੋਈ ਹੈ ਅਤੇ ਰੋਹਿਤ ਨੂੰ ਡਾਕਟਰਾਂ ਵੱਲੋਂ ਰੈਫਰ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਏ ਹਨ ਕਿ ਬੱਸ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਇਹ ਡਰਾਈਵਰ ਪਹਿਲਾਂ ਹੀ ਬੱਸ ਬਹੁਤ ਤੇਜ਼ੀ ਨਾਲ ਪਿੰਡਾਂ ਵਿੱਚ ਲੰਘਾਉਂਦਾ ਸੀ। ਉੱਥੇ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ, ਬੱਸ ਅਤੇ ਡਰਾਈਵਰ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Bureau report, all Punjab news.
ਸਾਡੇ ਦੋ ਬੱਚੇ ਸੀ, ਲਵਪ੍ਰੀਤ ਤੇ ਰੋਹਿਤ। ਰੋਹਿਤ ਜਿਹੜਾ ਉਹ ਕਚਹਿਰੀ ਕੰਮ ਕਰਦਾ, ਜਿਹੜਾ ਬੱਚਾ ਜਿਹੜਾ ਉਹ ਪੜਨ ਜਾ ਰਿਹਾ ਸੀ, ਇਹ ਪਲੱਸ ਟੂ 'ਚ ਵੱਡੇ ਆਪਣਾ ਸ਼ਾਹਬਾਦ ਗਰਾਏ ਪੜ੍ਹਦੇ ਸੀਗੇ ਤੇ ਉਹ ਪੜਨ ਜਾ ਰਿਹਾ ਸੀ। ਬੱਸ ਜਿਹੜੀ ਆ ਬਹੁਤ ਸਪੀਡ 'ਚ ਆ ਰਹੀ ਤੇ ਇਹ ਕਰਕੇ ਬੱਸ ਵੱਜ ਗਈ ਉਹਨਾਂ 'ਚ। ਬਾਅਦ 'ਚ ਬੱਸ ਵਾਲੇ ਨੇ ਵੇਖਿਆ ਵੀ ਨਹੀਂ ਇਹਨਾਂ ਵੱਲ, ਪਾਣੀ 'ਚ ਡਿੱਗ ਪਏ ਥੱਲੇ ਤੇ ਬਾਅਦ 'ਚ ਵੇਖਿਆ ਨਹੀਂ, ਬੱਸ ਭਜਾ ਕੇ ਲੈ ਗਿਆ। ਹਾਂਜੀ, ਇਹ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ।
ਕਿੰਨਵੀਂ ਕਲਾਸ 'ਚ ਪੜ੍ਹਦੇ ਬੱਚੇ?
ਕਿਹੜੇ ਸਕੂਲ ਦੀ ਬੱਸ?
ਇਹ ਲਖਣ ਕਲਾਂ ਦੀ ਬੱਸ ਸੀ, ਭਾਈ ਗੁਰਦਾਸ ਅਕੈਡਮੀ ਸਕੂਲ।
ਲਖਣ।
ਹਾਂਜੀ।
ਤੇ ਦੂਜਾ ਮੁੰਡਾ?
ਦੂਜਾ ਮੁੰਡਾ ਜਿਹੜਾ ਵਾ ਉਹ ਅੰਮ੍ਰਿਤਸਰ ਰੈਫਰ ਕਰਤਾ ਵਾ, ਉਹ ਵੀ ਗੰਭੀਰ ਆ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਦਿੱਤਾ ਗਿਆ?
ਹਾਂਜੀ। ਪੁਲਿਸ ਵੱਲੋਂ ਸਾਰਾ ਇਹੋ ਹੀ ਆ, ਉਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜਾ ਬੱਸ ਨੂੰ ਆਪਾਂ ਬੱਸ ਨੂੰ ਆਪਾਂ ਅ, ਗੱਡੀ ਕਵਰੀ ਕਰ ਲਈ ਆ, ਡਰਾਈਵਰ ਦੀ ਵੀ ਕਰ ਲਈ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਕਰਾਂਗੇ। ਐਸ ਐਸ ਸਾਹਿਬ ਆਏ ਤੋਂ ਉਹ ਕਹਿ ਗਏ ਆ। ਹਾਂਜੀ।
ਤੇ ਦੂਸਰੇ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ?
ਦੂਸਰੇ ਮੁੰਡੇ ਦਾ ਗੰਭੀਰ ਆ, ਲੱਤ ਟੁੱਟ ਗਈ ਆ, ਬਾਕੀ ਸਿਰ 'ਚ ਸੱਟ ਆ ਉਹਦੇ ਤੇ ਉਹ ਅਜੇ ਗੰਭੀਰ ਹਾਲਤ 'ਚ ਕੋਈ ਨਹੀਂ, ਉਹ ਕਹਿ ਨਹੀਂ ਸਕਦੇ ਜੀ ਕੁਝ ਵੀ ਉਹਦੇ ਬਾਰੇ।
ਸਿਰ 'ਚ ਜ਼ਿਆਦਾ।
ਹਾਂਜੀ।
ਭਾਜੀ, ਇਹ ਸੱਠ ਪੰਤਾਲੀ ਬੱਸ ਹੈ, ਇੱਥੋਂ ਸ਼ਾਹਪੁਰ ਹੁੰਦੀ ਬੱਚੇ ਲੈ ਕੇ ਮੇਰੀ ਬੇਟੀ ਗਰਲ ਸਕੂਲੇ ਜਾਂਦੀ ਪੜ੍ਹਨ ਵਾਸਤੇ।
ਕਿਹੜੇ ਸਕੂਲ ਦੀ?
ਇਹ ਲੱਖਣ ਕਲਾਂ ਦੀ ਬੱਸ ਆ।
ਅੱਛਾ ਜੀ।
ਤੇ ਇਹ ਜਦੋਂ ਭਾਜੀ ਬੱਸ ਆਈ ਆ, ਬੱਸ ਬਹੁਤ ਜ਼ਿਆਦਾ ਫਾਸਟ ਆਉਣ ਡਈ ਸੀਗੀ ਤੇ ਪਿੱਛੋਂ ਮੈਨੂੰ ਨਹੀਂ ਪਤਾ ਵੀ ਇਹ ਕੁਝ ਕਰਕੇ ਆਈ ਆ। ਗੱਡੀ ਭੱਜੀ ਵੇਖੀ ਮੈਂ, ਭੱਜੀ ਗੱਡੀ ਗਾੜੀ। ਉਹਨੇ ਚਿਰ ਨੂੰ ਆਉਂਦੇ ਨੇ ਇੱਕ ਮੁੰਡਾ ਹੋਰ ਖਲੋਤਾ ਸੀ, ਇਹਨਾਂ ਨੂੰ ਕਣਕ ਦੇ ਵਿੱਚੋਂ ਪਾਣੀ ਲੱਗਾ ਸੀ, ਕਣਕ ਤੋਂ ਖਿੱਚ ਕੇ ਬਾਹਰ ਵਿਚਾਰਿਆਂ ਮੁੰਡਿਆਂ ਨੂੰ ਮੈਂ ਕੱਢਿਆ ਇਹਨਾਂ ਨੂੰ। ਤੇ ਬੱਸ ਜਿਹੜੀ ਵੀ ਜਾਂਦੀ ਆ ਪਿੰਡ ਨੂੰ ਬਹੁਤ ਜ਼ਿਆਦਾ ਫਾਸਟ ਜਾਂਦੀ ਆ ਤੇ ਕੋਈ ਥੋੜਾ ਜਿਹਾ ਡਰਾਈਵਰ ਨੂੰ ਹੋਣਾ ਜਿਹਦੇ ਚ।
ਕੋਈ ਤੁਹਾਡੇ ਕੋਲ ਵੀਡੀਓ ਜਾਂ ਕੋਈ ਨੰਬਰ ਨੰਬਰ?
ਨਹੀਂ, ਵੀਡੀਓ ਨਹੀਂ ਭਾਜੀ ਸਾਡੇ ਕੋਲ ਹੈਗੀ ਕੋਈ ਵੀ, ਫੋਟੋ ਖਿੱਚੀ ਬਾਅਦ ਚ ਹੈਗੀ ਆ ਬਾਅਦ ਚ। ਸੱਠ ਪੰਤਾਲੀ ਬੱਸ ਭਾਜੀ।
ਭਾਜੀ, ਉਹਨਾਂ ਜਦੋਂ ਆਪਾਂ ਉੱਥੇ ਗਏ ਤੇ ਉਹਨਾਂ ਬੱਸ ਲੁਕਾ ਕੇ ਲਾਈ ਸੀ, ਉਹਨਾਂ ਢਾਰੇ ਦੇ ਵਿੱਚ ਬੱਸ ਲਾਈ, ਉਹਦੀ ਵੀਡੀਓ ਸਾਡੇ ਕੋਲ ਪਈ ਆ।
ਕਿਹੜੇ ਉੱਥੇ ਦੋ ਸਕੂਲ ਆ ਭਾਜੀ?
ਦੋ ਸਕੂਲ ਆ, ਲਖਣ ਕਲਾਂ ਜਿਹੜਾ ਹੈਗਾ ਨਿਹੰਗਣੀ ਦਾ ਸਕੂਲ ਜਿਹਨੂੰ ਕਹਿ ਦਿੰਦੇ ਆ।
ਭਾਈ ਗੁਰਦਾਸ।
ਹਾਂਜੀ।
ਭਾਈ
ਭਾਈ ਗੁਰਦਾਸ।
ਤੁਸੀਂ ਕੀ ਪ੍ਰਸ਼ਾਸਨ ਨੂੰ ਕਰਦੇ ਹੋ? ਕਿੰਨੇ ਮੁੰਡੇ ਸੀ ਇਹ?
ਦੋ ਮੁੰਡੇ।
ਦੋ ਮੁੰਡੇ ਭਾਜੀ। ਪ੍ਰਸ਼ਾਸਨ ਨੂੰ ਇਹੋ ਮੰਗ ਕਰਨੇ ਵੀ ਇਨਸਾਫ ਮਿਲਣਾ ਚਾਹੀਦਾ, ਜੋ ਬੱਚਿਆਂ ਨਾਲ ਆਇਆ, ਸਖਤ ਕਾਰਵਾਈ ਕੀਤੀ ਜਾਵੇ।
ਸੀਰੀਅਸ ਆ?
ਇੱਕ ਦੋਵੇਂ ਸੇ ਡੈਥ ਹੋ ਗਈ ਆ,
ਇੱਕ ਇੱਕ ਦੀ ਡੈਥ ਹੋ ਗਈ ਆ, ਦੂਜਾ ਸੀਰੀਅਸ ਆ ਮੁੰਡਾ।
ਸੀਰੀਅਸ ਅੰਮ੍ਰਿਤਸਰ ਸਰਕਲਤਾ ਉਹਨੂੰ।
ਤੇ ਕੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋ?
ਪ੍ਰਸ਼ਾਸਨ ਕੋ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰਕੇ ਜਿਹੜੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਬੱਚਿਆਂ
ਸਾਨੂੰ ਇਨਸਾਫ ਮਿਲਣਾ
ਨਿਆਂ ਮਿਲਣਾ ਚਾਹੀਦਾ ਆ।
ਨਿਆਂ ਮਿਲਣਾ
ਮਿਲਣਾ ਚਾਹੀਦਾ। ਸਾਡਾ ਬੱਚਾ ਗਿਆ ਵਾ।
ਨਾ ਅ, Bhai Gurdas academy senior secondary school ਹੈ ਲਖਨ ਕਲਾਂ ਦਾ, ਉਹਦੀ ਬੱਸ ਇੱਥੇ ਆਈ ਸੀ ਸਵੇਰੇ ਤੇ ਧੁੰਦ ਕਾਰਨ ਇਹ ਅ, ਬੱਸ ਨਾਲ ਬਾਈਕ ਦੀ ਟੱਕਰ ਹੋਈ ਹੈ, ਜਿਹਦੇ ਤੇ ਮੁੰਡਾ ਲਵ ਲਵਪ੍ਰੀਤ ਹੈ, ਹਾਂਜੀ ਲਵਪ੍ਰੀਤ, ਇਹਦੇ ਵਜਨ ਕਰਕੇ ਤੇ ਬੱਚੇ ਦੀ ਡੈਥ ਹੋ ਗਈ ਹੈ। ਦੋ ਜਣੇ ਬਾਈਕ ਤੇ ਸੀ ਤੇ ਮੈਂ ਉਹ ਬੱਸ ਇਨਵੈਸਟੀਗੇਸ਼ਨ ਕਰ ਰਿਹਾ, ਸਾਰਾ ਬੱਸ ਰਿਕਵਰ ਕਰ ਰਹੇ ਹਾਂ, ਬੱਸ ਦਾ ਡਰਾਈਵਰ ਅਸੀਂ ਕਰਕੇ ਤੇ ਕਾਨੂੰਨ ਅਨੁਸਾਰ ਜਿਹੜੀ ਅਗਲੀ ਕਾਰਵਾਈ ਕਰਕੇ ਫਿਰ ਤੁਹਾਨੂੰ ਸਾਰੀ ਇਨਫੋਰਮੇਸ਼ਨ
ਸਰ, ਇਹ ਦੋ ਮੁੰਡੇ, ਇੱਕ ਦੀ ਡੈਥ ਹੋ ਗਈ ਹੈ?
ਤੇ ਇਹਦੀ ਲਵ ਦੀ ਡੈਥ ਹੋ ਗਈ ਹੈ, ਦੂਸਰਾ ਮੁੰਡਾ ਰੈਫਰ ਕੀਤਾ ਹਸਪੀਟਲ ਇੱਥੋਂ ਕਲਾਨੌਰ ਤੋਂ, ਤੇ ਜੋ ਵੀ ਹੁੰਦਾ ਫਿਰ ਤੁਹਾਨੂੰ ਅਪਡੇਟ
ਬੱਸ
ਇਹਨਾਂ ਵੱਲੋਂ ਕਿਹਾ ਗਿਆ ਵੀ ਡਰਾਈਵਰ ਦਾ ਜਿਹੜਾ ਡਰਾਈਵਰ ਆ, ਉਹ ਨਸ਼ੇ ਦੇ ਹਾਲਤ ਵਿੱਚ ਸੀਗਾ।
ਨਹੀਂ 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 ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਡਰਾਈਵਰ ਨੂੰ ਵੀ ਅ, ਕਰ ਰਿਹਾ ਜੀ ਰਾਉਂਡ ਅਪ ਤੇ ਬੱਸ ਵੀ ਕਰ ਰਿਹਾ। ਇਸ ਤਰ੍ਹਾਂ ਦੀ ਗੱਲ ਨਹੀਂ, ਧੁੰਦ ਕਰਕੇ ਫਿਰ ਵੀ ਜਿਹੜਾ ਹੈਗਾ ਉਹ ਵੈਰੀਫਾਈ ਉਹਦਾ ਮੈਡੀਕਲ ਕਰਾਵਾਂਗੇ, ਜੇ ਕੁਛ ਆਇਆ ਤੇ ਉਹਦੇ ਮੁਤਾਬਕ ਉਹ ਵੀ ਕਾਰਵਾਈ ਹੋਏਗੀ।
ਤਾਂ ਜਿਹੜੀ ਹੁਣ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਭੇਜੀ?
ਇਹ ਡੈੱਡ ਬੋਡੀ ਮੈਂ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਐਫ I R lodge ਕਰਕੇ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।